ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਆਪਣੇ ਚੌਥੇ ਵਲੌਗ ਦੇ ਵਿੱਚ। ਅੱਜ ਠੰਡ ਬਹੁਤ ਹੋ ਰਹੀ ਸੀ ਜੀ, ਆਪਾਂ ਫਿਰ ਮਚਾ ਲਈ ਜੀ ਹੁਣ ਚੁੱਲ੍ਹੇ ਦੇ ਵਿੱਚ ਅੱਗ। ਦੇਖੋ ਜੀ, ਮੰਮੀ ਜੀ ਮਚਾ ਰਹੇ ਨੇ ਜੀ ਅੱਗ। ਆਹ ਲੱਕੜਾਂ ਲਿਆਏ ਸੀ ਹੁਣ।
ਅੱਗੇ ਤਾਂ ਛਟੀਆਂ ਹੁੰਦੀਆਂ ਸੀ ਇਹਦੇ।
ਅੱਗੇ ਤਾਂ ਛਟੀਆਂ ਹੁੰਦੀਆਂ ਸੀ।
ਨਰਮੇ ਲਾਉਣੋਂ ਹਟ ਕੇ ਝੋਨੇ ਹੋਣ ਲੱਗ ਗਏ।
ਛਟੀਆਂ ਰਹੀਆਂ ਨਹੀਂ ਹੁਣ। ਉਹ ਆਪਣੀਆਂ ਮੈਸਾਂ ਖੜੀਆਂ। ਆ ਦੇਖੋ ਜੀ।
ਹੌਲੀ ਹੌਲੀ ਚੱਲੂਗੀ, ਪਹਿਲਾਂ ਥੋੜੀਆਂ ਬਰੀਕ ਲਾਉਣੀਆਂ ਪੈਣਗੀਆਂ। ਆ ਜਾ ਬੱਲੀ ਸਿੰਘ, ਫੱਟੀ ਲਿਆਏ ਬੇਟਾ ਅੱਠਣ ਨੂੰ।
ਇੱਥੇ ਹੀ ਪਈ ਸੀ ਆ ਪਲੇਟ ਪਈ ਹੈ।
ਕੋਈ ਬਾਤ ਨਹੀਂ,
ਕਿੱਥੇ ਰੱਖ?
ਫੜਾ ਦੋ ਮੈਨੂੰ ਪਲੇਟ।
ਭਾਜੀ ਹੁਣ
ਲਸਣ ਗੰਢਾ ਛਿੱਲਾਂਗੇ।
ਲਸਣ ਗੰਢਾ ਛਿੱਲਾਂਗੇ।
ਲਓ,
ਮਚਾ ਲਈ ਜੀ ਅੱਗ।
ਘਰ ਦੀਆਂ ਪਾਥੀਆਂ, ਹਾਏ ਹਾਏ ਬਹੁਤ ਕਰੜੀ ਹੈ। ਵਿੱਚ ਲਾ ਦਿਆਂਗੇ ਪਾਥੀਆਂ, ਸੇਕੋ ਨਜ਼ਾਰਿਆਂ ਨਾਲ।
ਸਾਰਾ ਸਿਆਲ ਤਾਂ ਹੁਣ ਪਾਥੀਆਂ ਹੀ ਚੱਲਣਗੀਆਂ।
ਹੋਰ ਹੁਣ ਆਪਾਂ ਲਸਣ ਗੰਢਾ ਛਿੱਲੀਏ, ਲਸਣ ਪਾਵਾਂਗੇ, ਗੰਢਾ।
ਆਪਾਂ ਜੀ ਆਪਣੀ ਬਾੜੀ 'ਚ ਲਸਣ, ਬਾੜੀ 'ਚ ਜਿਹੜੀ ਲਸਣ ਸੀ ਉਹ 'ਚ ਆਪਾਂ
ਸਵਾਹ ਪਾਤੀ,
ਸਵਾਹ ਪਾਤੀ ਜੀ।
ਹਾਂਜੀ, ਵਧੀਆ ਹੋ ਗਈ ਹੁਣ ਤਾਂ।
ਦਿਖਾ ਲਿਆਉਣੇ ਆ ਜੀ ਅੱਜ ਤੁਹਾਨੂੰ, 2 ਕੁ ਮਿੰਟਾਂ ਤੱਕ ਦਿਖਾ ਲਿਆਵਾਂਗੇ।
ਚੁੱਲ੍ਹੇ ਦੀ ਅੱਗ,
ਚੁੱਲ੍ਹੇ ਦੀ ਅੱਗ। ਹੁਣ ਤਾਂ ਚੁੱਲ੍ਹੇ ਵੀ ਨਹੀਂ ਹੈਗੇ ਬਹੁਤ ਘਰਾਂ ਦੇ,
ਅਲੋਪ ਹੋ ਗਿਆ। ਇਹ ਵੀ ਸੀਮੈਂਟ ਦਾ ਹੈ ਚੁੱਲ੍ਹਾ।
ਆਪਣੇ ਤੰਦੂਰ ਵੀ ਹੈ ਜੀ, ਉਹ ਦੇਖੋ ਜੀ।
ਉਹ ਤੰਦੂਰੀ ਪਈ ਹੈ, ਤੰਦੂਰ ਤੇ ਰੋਟੀਆਂ ਲਾਉਣੇ ਹੁੰਦੇ ਆ।
ਹਾਂ, ਹੁਣ ਤਾਂ ਕਈ ਦਿਨ ਹੋ ਗਏ ਲਾਈਆਂ ਨਹੀਂ। ਆਪਾਂ ਸੇਕਦੇ ਜੀ ਹੁਣ 2 ਮਿੰਟ ਹੱਥ।
ਹਾਂਜੀ, ਹੱਥ ਸੇਕੋ, ਸਰਦੀ ਲੱਗਦੀ ਹੈ, ਤੁਸੀਂ ਵੀ ਸੇਕ ਸਕਦੇ ਹੋ, ਆ ਜਾਓ।
ਆ ਜਾਓ ਜੀ, ਜਿਹਨੇ ਹੱਥ ਸੇਕਣੇ ਆ।
ਸੜੋ ਕੈਨੇਡਾ ਵਾਲਿਓ ਸੜੋ, ਸੜੋ ਕੈਨੇਡਾ ਵਾਲਿਓ ਸੜੋ, ਆਹ ਅੱਗ ਨਹੀਂ ਮਿਲਣੀ ਪੰਜਾਬ ਵਾਲੀ।
ਸਾਗ ਤਾਂ ਮਿਲ ਜਾਂਦਾ ਸੀ।
ਪੰਜਾਬ ਵਰਗੀ ਮੌਜ ਕਿਤੇ ਨਹੀਂ।
ਤੁਹਾਨੂੰ ਮੈਜਿਕ ਕਰਕੇ ਦਿਖਾਵਾਂ ਜੀ, ਆਹ ਦੇਖੋ। ਅੱਗ ਵੀ ਦੀ ਹੱਥ ਟਵਾਤਾ।
ਇੰਨਾ ਮੈਜਿਕ ਨਾ ਕਰ।
ਮੇਰੇ ਖੜੇ ਖੜੇ ਹੱਥ ਮੱਚ ਜੇ।
ਹੋਰ
ਆਪ ਪਾਲਕ ਜੀ ਆਪਣੀ ਜਿਹੜੀ ਘਰੇ ਲਾਈ ਹੋਈ ਆ, ਉੱਥੇ ਦਿਖਾਈ ਸੀ ਜੀ ਤੁਹਾਨੂੰ।
ਹਾਂਜੀ, ਪਾਲਕ, ਗੰਢਾ, ਲਸਣ। ਦੇਖ ਆਪਣੇ ਚਿਮਟਾ ਹੈ, ਤੰਦੂਰ ਵਾਲਾ ਚਿਮਟਾ ਹੈ।
ਤੰਦੂਰ ਵਾਲਾ ਚਿਮਟਾ ਜੀ।
ਤੰਦੂਰ 'ਚ ਰੋਟੀਆਂ ਲਾਉਣ ਵਾਸਤੇ ਵਰਤਿਆ।
ਅੰਦਰ ਆਪਣੇ ਗੈਸ ਵਾਲਾ ਅੱਡਾ ਜੀ।
ਉਹ ਸਟੀਲ ਦਾ ਹੈ।
ਉਹ ਸਟੀਲ ਦਾ। ਇਹ ਆਪਣੇ ਤਵਾ ਅੱਡ ਰੱਖਿਆ ਹੋਇਆ ਬਾਹਰ ਅੰਦਰ। ਆ ਦੇਖੋ ਜੀ ਆਪਣਾ ਘਰ, ਉਹ ਆਪਣੀ ਮੈਸਾਂ, ਇੱਕ ਆਪਣੀ ਉਹ ਉੱਥੇ ਕੱਟੀ ਅੰਦਰ ਬੰਨੀ ਹੋਈ ਹੈ ਜੀ।
ਹਾਂਜੀ।
ਮੰਮੀ ਜੀ, ਮੈਂ ਹੁਣ ਲਸਣ ਦਿਖਾ ਕੇ ਲਿਆਉਣਾ ਆਪਣੇ।
ਦਿਖਾ ਲਿਓ ਬੇਟਾ।
ਹੁਣ ਆਪਾਂ ਦੇਖਣ ਚੱਲਦੇ ਆ ਲਸਣ।
ਡੈਡੀ ਜੀ ਨੇ ਗੁੱਡ ਕਰੇ ਪਾਲਕ ਪੱਟੋ ਪਾਲਕ।
ਆਪਾਂ ਚੱਲਦੇ ਆ ਜੀ ਲਸਣ ਦੇਖਣ ਹੁਣ।
ਸਾਰੀ ਬਾੜੀ ਗੁੱਡ ਰੱਖੀ ਹੈ।
ਸਾਰੀ ਬਾੜੀ ਗੁੱਡਤੀ ਜੀ। ਚਲੋ ਜੀ, ਚੱਲੀ ਜਾਂਦੇ ਹਾਂ ਜੀ ਆਪਾਂ ਹੁਣ ਆਪਣੀ ਬਾੜੀ ਚ ਆਉਣ ਵਾਲੇ ਆ। ਆਪਾਂ ਪਹੁੰਚ ਗਏ ਜੀ ਆਪਣੀ ਬਾੜੀ ਚ। ਆ ਦੇਖੋ ਜੀ, ਆਹ ਪਾਤੀ ਸਵਾਹ ਵਿੱਚ। ਆਪਣਾ ਧਨੀਆ ਵੀ ਬਹੁਤ ਵੱਡਾ ਹੋ ਗਿਆ। ਰਮਾਤੀ ਸੀ ਲਸਣ ਤਾਂ। ਆ ਆਲੂ ਆਪਣੇ, ਆਲੂ ਤਾਂ ਨਹੀਂ ਉੱਗਰੇ ਜੀ। ਆਪਣੀ ਹਾਲੋ ਹੀ ਵੱਡੀ ਹੋ ਗਈ ਜੀ। ਇੱਥੇ ਪੱਤੇ ਵਾਲੇ ਆਉਂਦੇ ਆ ਜੀ। ਹੁਣ ਤਾਂ ਗਾਜਰਾਂ ਵੀ ਬਹੁਤ ਵੱਡੀਆਂ ਹੋ ਗਈਆਂ ਜੀ। ਆਪਾਂ ਮੇਥੇ ਤੋੜੇ ਸੀ। ਆਪਣੀ ਸੌਂਫ ਆ ਜੀ। ਇੱਥੇ ਆਪਾਂ ਐਲੋਵੇਰਾ ਲਾਵਾਂਗੇ ਜੀ, ਉੱਥੇ ਲਾਵਾਂਗੇ। ਜਦੋਂ ਆਪਾਂ ਗੰਡੇ ਲਾਤੇ ਜੀ, ਗੰਡੇ ਦੀ ਪਰਲੀ ਸਾਈਡ ਆਪਾਂ ਐਲੋਵੇਰਾ ਲਾ ਦਾਂਗੇ। ਇੱਥੇ ਆਪਣੇ ਘਰੇ ਲੱਗੀ ਹੋਈ ਆ। ਆ ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਗਾ। ਆ ਦੇਖੋ ਜੀ, ਉਹ ਗੱਟੇ 'ਚ ਪਈ ਆ। ਕੱਲ ਨੂੰ ਜੀ ਆਪਾਂ ਤੁਹਾਨੂੰ ਆਪਣੀ ਕਣਕ ਦਿਖਾ ਕੇ ਲਿਆਵਾਂਗੇ ਜੀ। ਆ ਦੇਖੋ ਆਪਣੇ ਆਲੂ। ਚਲੋ ਜੀ, ਹੁਣ ਆਪਾਂ ਚੱਲਦੇ ਆ ਜੀ ਘਰੇ। ਚਲੋ ਜੀ। ਚਲੋ ਜੀ, ਆਪਾਂ ਹੁਣ ਘਰੇ ਜਾ ਕੇ ਮਿਲਦੇ ਆਂ ਜੀ। ਪਹੁੰਚ ਗਏ ਜੀ ਘਰੇ ਹੁਣ।
ਪਿਛਲੇ ਪੈਰ ਫੜਾਏ ਹੋ। ਹਾਂਜੀ, ਸਵੇਰੇ ਫੜਾਇਆ ਸੀ, ਚਾਹੇ ਬੇਸ਼ੱਕ ਤੂੰ ਪਿਛਲੇ ਪੈਰ ਫੜਾਇਆ ਬਲਜਿੰਦਰ ਨੂੰ ਲੈ ਜੀ ਨਾਲੇ।
ਹਾਂ, ਚੱਲ ਪਊਂਗਾ। ਉਹ ਡੈਡੀ ਜੀ ਵੀ ਆ ਗਏ ਸੀਗੇ, ਮੈਸਾਂ ਦੇਖਣ ਗਏ ਸੀ।
ਬਾਏ ਬਾਏ।
ਲੋ ਜੀ ਵਪਾਰੀ ਸਾਹਿਬ।
ਵਪਾਰੀ ਸਾਹਿਬ ਆ ਗਏ ਨੇ, ਸਰਦਾਰ ਜੀ।
ਹਾਂਜੀ, ਮੰਦਾ ਚੱਲ ਰਿਹਾ ਜੀ ਕਿ ਵਧੀਆ ਪਸ਼ੂਆਂ ਦਾ?
ਵਧੀਆ ਜੀ, ਗਾਂ ਲੈ ਕੇ ਆਏ ਅੱਜ।
ਕਿਤਨੇ ਲੱਖ ਕੀ?
ਲੱਖ ਦੀ ਕੋਈ ਨਹੀਂ, ਹਜ਼ਾਰਾਂ ਚ ਹੈ।
ਹਜ਼ਾਰਾਂ ਚ ਹੈ? ਠੀਕ ਹੈ।
ਚਲੋ ਜੀ, ਚਲੋ ਜੀ, ਆਪਾਂ ਕੱਲ ਨੂੰ ਮਿਲਾਂਗੇ ਆਪਣੇ ਅਗਲੇ ਵਲੌਗ ਦੇ ਨਾਲ। ਕੱਲ ਆਪਾਂ ਜਾਵਾਂਗੇ ਨਾਲੇ ਗੁਰਦੁਆਰੇ, ਉੱਥੋਂ ਦਿਖਾ ਦਾਂਗੇ ਜੀ, ਨਾਲੇ ਆਪਾਂ ਦੇਖ ਕੇ ਆਵਾਂਗੇ ਆਪਣੀ ਕਣਕ। ਠੀਕ ਹੈ ਜੀ, ਬਾਏ ਜੀ।